ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚੰਗੀ ਤਰ੍ਹਾਂ ਭਾਂਪ ਲਿਆ ਵੀ ਇਹ ਜਿਹੜਾ ਧੀਰ ਮੱਲ ਆ, ਇਹ ਤਾਂ ਕਿਸੇ ਤਰ੍ਹਾਂ ਵੀ ਯੋਗ ਨਹੀਂ ਹੈ।
ਜੀ। ਹੂੰ ਹੂੰ ਜੀ।
ਉਹਨਾਂ ਨੇ ਫਿਰ ਜਿਹੜਾ ਉਹਨਾਂ ਦਾ ਬਾਬਾ ਗੁਰਦਿੱਤਾ ਜੀ ਦਾ ਛੋਟਾ ਪੁੱਤਰ ਸੀਗਾ ਹਰ ਰਾਏ, ਉਹਨਾਂ ਨੇ ਉਹਨਾਂ ਵੱਲ ਧਿਆਨ ਦੇ ਕੇ ਤੇ ਉਹਨਾਂ ਨੂੰ ਪੂਰਾ ਤਿਆਰ ਕੀਤਾ।
ਹੂੰ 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 ਹੂੰ
ਉਹਨਾਂ 'ਚ ਸਾਰੇ ਗੁਣ ਉਹ ਭਰੇ ਜਿਹੜੇ ਕਿ ਗਾਂਹ guru nanak ਦੀ ਤਖਤ ਨਸ਼ੀਨੀ ਨੂੰ ਅੱਗੇ ਤੋਰਨ ਲਈ ਕੰਮ ਆਉਣੇ ਸੀ।
ਜੀ। ਜੀ।
ਨਿਮਰਤਾ ਉਹ ਆਪਾਂ ਸਾਰਿਆਂ ਨੇ ਸੁਣਿਆ ਵੀ ਉਹ ਚੋਲਾ ਉਹ ਆਪਣਾ ਦੇਖਿਆ ਤੇ ਉਹਨਾਂ ਨੇ ਕਿਹਾ ਭਾਈ ਜੇ ਚੋਲਾ ਸੰਭਾਲ ਨਹੀਂ ਸਕਦੇ ਤੇ ਇਹਦਾ ਧਿਆਨ ਰੱਖੋ।
ਬਿਲਕੁਲ। ਜੀ।
ਇਹ ਆਪਾਂ ਸਾਰਿਆਂ ਨੇ ਸਾਖੀ ਕਈ ਵਾਰੀ ਸੁਣੀ ਹੈ।
ਹੂੰ ਹੂੰ ਹੂੰ
ਇਦੋਂ ਬਾਅਦ ਜਗਜੀਤ ਸਿੰਘ ਜੀ ਉਹਨਾਂ ਨੇ ਗੁਰੂ ਹਰ ਰਾਏ ਪਾਤਸ਼ਾਹ ਨੂੰ ਸ਼ਸਤਰ ਵਿੱਦਿਆ ਦਵਾਈ,
ਜੀ।
ਘੋੜਸਵਾਰੀ ਸਿਖਾਲੀ ਤੇ ਉਹਨਾਂ ਨੂੰ ਸਾਰੇ ਜਿਹੜੇ ਇਸ ਗੱਲ ਨੂੰ ਜਿਹੜਾ ਦਿੱਲੀ ਦੇ ਤਖਤ ਦੇ ਨਾਲ ਟਕਰਾਅ guru ਨੂੰ ਪਤਾ ਸੀ ਹਾਲੇ ਚੱਲਣਾ।
ਹੂੰ ਹੂੰ ਜੀ ਜੀ।
ਇੱਕ ਜਗਜੀਤ ਸਿੰਘ ਜੀ ਹੋਰ ਗੱਲ ਆ ਕਿ ਅਸੀਂ ਕੀ ਕਰਨ ਡਏ ਪਏ ਅੱਜ ਕੱਲ੍ਹ, ਜਿਹੜੇ ਸਾਡੇ ਵਿਦਵਾਨ ਜਾਂ ਪੜ੍ਹੇ ਲਿਖੇ, ਇਹ guru ਦੀ ਰਹਿਬਰੀ ਨੂੰ ਦੁਨਿਆਵੀ ਲੀਡਰਸ਼ਿਪ ਨਾਲ ਤੋਲ ਕੇ ਦੇਖਦੇ ਆ।
ਹੂੰ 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 ਬਿਲਕੁਲ।
guru ਦੀ ਰਹਿਬਰੀ ਦਾ ਤੇ ਦੁਨਿਆਵੀ ਲੀਡਰਸ਼ਿਪ ਦਾ ਤਾਂ ਕੋਈ ਮੇਲ ਹੀ ਨਹੀਂ ਹੈ।
ਹੂੰ ਹੂੰ ਹੂੰ
ਇੱਥੇ ਤੇ ਇਹ ਆ ਵੀ guru ਨੇ ਕੀ ਕੀਤਾ, ਇਹ ਨਹੀਂ guru ਨੇ ਕਿਹਾ ਕੀ ਆ। ਗੁਰਬਾਣੀ ਨੇ ਸਾਨੂੰ ਕਹਿ ਦਿੱਤਾ, ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ।
ਹੂੰ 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 ਹੂੰ
ਜੋ guru ਕਹਿੰਦਾ ਅਸੀਂ ਉਹ ਕਰਨਾ, ਨਾ ਕਿ ਅਸੀਂ ਇਹ ਆ ਵੀ guru.
ਬਿਲਕੁਲ।
ਅੱਛਾ, ਬੜੇ ਮੈਂ ਵਿਦਵਾਨਾਂ ਕੋਲੋਂ ਸੁਣਦਾ guru ਇੱਦਾਂ ਸੋਚਦੇ ਸੀ, guru ਇੱਦਾਂ ਸੋਚਦੇ ਸੀ। ਵੀ ਭਲਿਓ ਮਾਣਸੋ, ਤੁਸੀਂ guru ਦੇ ਦਿਲ ਦੀ ਜਾਣਨ ਵਾਲੇ ਕਿੱਦਾਂ ਹੋ ਗਏ?
ਹੂੰ ਹੂੰ।